ਮੈਨੂੰ ਦੁਬਈ ਦੇ ਕੰਮ ਲਈ ਬੁਲਾਇਆ ਸੀਗਾ ਉਹਨਾਂ ਨੇ। ਕੰਮ ਭਾਜੀ ਘਰ ਦਾ ਸੀਗਾ, ਮਤਲਬ ਕਿ ਕਹਿ ਕੇ ਘਰ ਦੇ ਕੰਮ ਲਈ ਲੈ ਕੇ ਗਏ ਸੀਗੇ ਤੇ ਉੱਧਰ ਮੈਨੂੰ ਜੰਗਲ ਏਰੀਆ ਜਿਹਾ 'ਚ ਮਤਲਬ ਕਿ ਉਹਨਾਂ ਨੇ ਚਿਕਨ ਦਾ ਕੰਮ ਕਰਵਾਉਂਦੇ ਸੀਗੇ। ਦੁਬਈ ਦੇ ਵਿੱਚ ਮੈਂ ਹਫ਼ਤਾ ਰਹੀ ਭਾਜੀ। ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਭੇਜਤਾ ਮਾਸਕਟ। ਬਹੁਤ ਮਾੜੇ ਸੀਗੇ ਭਾਜੀ ਹਾਲਾਤ ਉੱਥੇ। ਉੱਥੇ ਭਾਜੀ ਮੇਰੀ ਕੁੱਟਮਾਰ ਵੀ ਕੀਤੀ ਸੀਗੀ, ਮਤਲਬ ਕਿ ਘਰ ਵਾਲੇ ਵੀ ਕੁੱਟਦੇ ਮਾਰਦੇ ਸੀ, ਹੋਰ ਵੀ ਬਹੁਤ ਕੁੜੀਆਂ ਵਾ ਜਿਨ੍ਹਾਂ ਦੀ ਕੁੱਟਮਾਰ ਕਰਦੇ ਆ। ਮੈਂ ਤਾਂ ਘਰ ਦੀ ਗਰੀਬੀ ਵਾਸਤੇ ਗਈ ਸੀਗੀ, ਮੈਂ ਕਿਹਾ ਮੈਂ ਘਰ ਦੀ ਗਰੀਬੀ ਕੱਢ ਦੂੰਗੀ। ਖਾਣ ਪੀਣ ਨੂੰ ਬਾਲੀ ਚੌਲ ਦਿੰਦੇ ਸੀਗੇ, ਉਹ ਵੀ ਮੈਨੂੰ ਤੇ ਇੱਕ ਦਿਨ ਛੱਡ ਕੇ ਦਿੰਦੇ ਸੀਗੇ, ਨਹੀਂ ਤੇ ਨਹੀਂ।
ਇਹ ਵੱਡੀ ਸੀ ਵਿਚਾਰੀ ਨੇ ਕਿਹਾ ਵੀ ਚੱਲ ਕਿਤੇ ਸਾਡੀ ਗਰੀਬੀ ਟੁੱਟ ਜਾਊਗੀ, ਦਿਨ ਫਿਰ ਜਾਣਗੇ ਸਾਡੇ ਤੇ। ਇੱਥੇ ਬਥੇਰਾ ਕਰਦੀ ਸੀ ਕੰਮ ਧੰਦਾ, ਇਹਨੂੰ ਕਿਹੜਾ ਵਿਚਾਰੀ ਨੂੰ ਪਤਾ ਸੀਗਾ ਕਿਤੇ। ਹਾਂਜੀ, ਆਪਦੀਆਂ ਲੜਕੀਆਂ ਨਾ ਕਿ ਘੱਲੋ, ਹਾਂ, ਬਾਹਰ ਬਹੁਤ ਹਾਲਾਤ ਭੈੜੇ ਆ ਜੀ।
ਅਰਬ ਦੇਸ਼ਾਂ ਦੇ ਵਿੱਚੋਂ ਜਾਨ ਬਚਾ ਕੇ ਪੰਜਾਬ ਪਹੁੰਚੀ ਵਿਧਵਾ ਮਾਂ ਦੀ ਧੀ। ਸੰਤ ਸੀਚੇਵਾਲੇ ਦੇ ਯਤਨਾਂ ਸਦਕਾ ਅੱਜ ਇੱਕ ਧੀ ਆਪਣੇ ਘਰ ਪਹੁੰਚੀ ਹੈ, ਆਪਣੀ ਮਾਂ ਨੂੰ ਮਿਲੀ ਹੈ ਜੋ ਕਿ ਵਿਧਵਾ ਹੈ ਤੇ ਉਸ ਨੂੰ ਟਰੈਵਲ ਏਜੰਟਾਂ ਨੇ ਅਰਬ ਦੇਸ਼ਾਂ ਦੇ ਵਿੱਚ ਵੇਚ ਦਿੱਤਾ ਸੀ ਤੇ ਅੱਜ ਉੱਥੋਂ ਜਾਨ ਬਚਾ ਕੇ ਪੰਜਾਬ ਪਹੁੰਚੀ ਹੈ, ਆਪਣੇ ਘਰ ਪਹੁੰਚੀ ਹੈ। ਤੇ ਉਸ ਲੜਕੀ ਨੇ ਜੋ ਕਿ ਜਾਨ ਬਚਾ ਕੇ ਆਈ ਹੈ, ਉਸਨੇ ਦੱਸਿਆ ਕਿ ਉਸਨੇ ਆਪਣੀ ਆਸ ਛੱਡ ਦਿੱਤੀ ਸੀ ਕਿ ਉਹ ਕਦੇ ਪੰਜਾਬ ਵੀ ਪਹੁੰਚੇਗੀ, ਲੇਕਿਨ ਸੰਤ ਸੀਚੇਵਾਲੇ ਦੇ ਸਦਕਾ ਅੱਜ ਉਹ ਆਪਣੇ ਘਰ ਆਈ ਹੈ ਤੇ ਉਸਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਆਪਣੀ ਹੱਡ ਬੀਤੀ ਸੁਣਾਈ ਹੈ ਕਿ 30,000 ਰੁਪਇਆ ਏਜੰਟ ਨੂੰ ਦਿੱਤਾ ਸੀ ਤੇ ਏਜੰਟਾਂ ਨੇ ਉਸ ਨਾਲ ਧੋਖਾ ਕੀਤਾ ਤੇ ਉਸ ਨੂੰ ਮਾਸਕਟ ਦੇ ਵਿੱਚ ਫਸਾ ਦਿੱਤਾ, ਜਿੱਥੇ ਉਸ ਦੇ ਨਾਲ ਰੋਜ਼ਾਨਾ ਹੀ ਕੁੱਟਮਾਰ ਹੁੰਦੀ ਸੀ, ਬੈਲਟਾਂ ਦੇ ਨਾਲ ਕੁੱਟਿਆ ਜਾਂਦਾ ਸੀ ਉਸ ਨੂੰ ਤੇ ਸਾਰਾ ਦਿਨ ਉਸ ਦੇ ਕੋਲੋਂ ਘਰ ਦਾ ਕੰਮ ਕਰਵਾਉਂਦੇ ਸੀ ਤੇ ਇੰਨਾ ਤਸ਼ੱਦਦ ਹੁੰਦਾ ਸੀ, ਇੰਨੀ ਕੁੱਟਮਾਰ ਹੁੰਦੀ ਸੀ ਕਿ ਕਈ ਵਾਰ ਤਾਂ ਉਹ ਬੇਹੋਸ਼ ਹੋ ਜਾਂਦੀ ਸੀ। ਲੇਕਿਨ ਜਦੋਂ ਸੰਤ ਸੀਚੇਵਾਲੇ ਨੂੰ ਇਸ ਧੀ ਬਾਰੇ ਪਤਾ ਲੱਗਾ ਤਾਂ ਉਹਨਾਂ ਨੇ ਕੋਸ਼ਿਸ਼ ਕੀਤੀ ਤੇ ਅੱਜ ਉਹ ਧੀ ਮਾਸਕਟ ਤੋਂ ਵਾਪਸ ਪੰਜਾਬ ਆਪਣੇ ਘਰ ਪਹੁੰਚੀ ਹੈ। ਤੁਹਾਨੂੰ ਦੱਸ ਦਈਏ ਕਿ ਧੀ ਆਪਣੇ ਘਰ ਦੇ ਹਾਲਾਤਾਂ ਨੂੰ ਸੁਧਾਰਨ ਦੇ ਲਈ ਅਰਬ ਗਈ ਸੀ, ਜਿੱਥੇ ਉਸ ਨੂੰ ਇਹ ਨਹੀਂ ਪਤਾ ਸੀ ਕਿ ਉਹ ਇਸ ਤਰ੍ਹਾਂ ਦੇ ਜਾਲ ਦੇ ਵਿੱਚ ਫਸ ਜਾਵੇਗੀ, ਉਸ ਦੇ ਨਾਲ ਕੁੱਟਮਾਰ ਹੋਵੇਗੀ, ਉਸ ਨੂੰ ਵੇਚ ਦਿੱਤਾ ਜਾਵੇਗਾ। ਉਸਨੇ ਸਾਰੀ ਹੱਡ ਬੀਤੀ ਸੁਣਾਈ ਹੈ। ਆਓ ਮੀਡੀਆ ਨਾਲ ਗੱਲਬਾਤ ਕਰਦੇ ਉਸ ਧੀ ਨੇ ਕੀ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਮੈਨੂੰ ਦੁਬਈ ਦੇ ਕੰਮ ਲਈ ਬੁਲਾਇਆ ਸੀਗਾ ਉਹਨਾਂ ਨੇ। ਕੰਮ ਭਾਜੀ ਘਰ ਦਾ ਸੀਗਾ, ਮਤਲਬ ਕਿ ਕਹਿ ਕੇ ਘਰ ਦੇ ਕੰਮ ਲਈ ਲੈ ਕੇ ਗਏ ਸੀਗੇ ਤੇ ਉੱਧਰ ਮੈਨੂੰ ਜੰਗਲ ਏਰੀਆ ਜਿਹਾ 'ਚ ਮਤਲਬ ਕਿ ਉਹਨਾਂ ਨੇ ਚਿਕਨ ਦਾ ਕੰਮ ਕਰਵਾਉਂਦੇ ਸੀਗੇ। ਦੁਬਈ ਦੇ ਵਿੱਚ ਮੈਂ ਹਫ਼ਤਾ ਰਹੀ ਭਾਜੀ। ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਭੇਜਤਾ ਮਾਸਕਟ। ਕਹਿੰਦੇ ਤੂੰ ਦੁਬਈ 'ਚ ਹੀ ਘਰ ਦਾ ਕੰਮ ਕਰੂੰਗੀ। ਮੇਰੇ ਨਾਲ ਧੋਖਾ ਹੋਇਆ ਭਾਜੀ, ਵੇਚਿਆ ਗਿਆ ਸੀ ਭਾਜੀ ਮੈਡਮਾਂ ਨੂੰ ਭਾਜੀ ਅੱਗੇ। ਬਹੁਤ ਮਾੜੇ ਸੀਗੇ ਭਾਜੀ ਹਾਲਾਤ ਉੱਥੇ। ਉੱਥੇ ਭਾਜੀ ਮੇਰੀ ਕੁੱਟਮਾਰ ਵੀ ਕੀਤੀ ਸੀਗੀ, ਮਤਲਬ ਕਿ ਘਰ ਵਾਲੇ ਵੀ ਕੁੱਟਦੇ ਮਾਰਦੇ ਸੀ, ਹੋਰ ਵੀ ਬਹੁਤ ਕੁੜੀਆਂ ਵਾ ਜਿਨ੍ਹਾਂ ਦੀ ਕੁੱਟਮਾਰ ਕਰਦੇ ਆ। ਕੰਮ ਵੀ ਹੱਦ ਤੋਂ ਵੱਧ ਲੈਂਦੇ ਸੀ। ਉਹ ਤੋਂ ਮੈਨੂੰ ਇੱਕ ਦਿਨ ਫੋਨ ਮਿਲਿਆ ਸੀਗਾ, ਫਿਰ ਮੈਂ ਸਾਰਾ ਕੁਝ ਆਪਣੇ ਘਰਦਿਆਂ ਨੂੰ ਦੱਸਿਆ ਵੀ ਮੰਮੀ ਇੱਦਾਂ ਇੱਦਾਂ ਹੋਈ ਮੇਰੇ ਨਾਲ। ਐਲਰਜੀ ਪ੍ਰੋਬਲਮ ਵੀ ਸੀ, ਮਤਲਬ ਕਿ ਜਿਹੜੀ ਉਹਨਾਂ ਨੇ ਮੈਨੂੰ ਕੁੱਟਮਾਰ ਕੀਤੀ ਉਹ ਵੀ ਮੇਰੇ ਨਿਸ਼ਾਨ ਪਏ ਹੋਏ ਸੀਗੇ, ਬੈਲਟਾਂ ਮਾਰ ਮਾਰ ਕੇ ਮੈਨੂੰ ਕੁੱਟਮਾਰ ਕੀਤੀ ਜੀ। ਉੱਥੇ ਹੈ ਭਾਜੀ ਇੱਦਾਂ ਦਾ ਗਲਤ ਟੌਰਚਰ ਕਰਦੇ ਮਤਲਬ ਕਿ।
ਹਾਂਜੀ, ਫਿਰ ਤਾਂ ਮੈਨੂੰ ਕੱਪੜੇ ਲੀੜੇ ਕੱਪੜੇ ਵੀ ਮਿਲ ਗਏ ਸੀ। ਫਿਰ ਮੇਰੀ ਉਸ ਤੋਂ ਬਾਅਦ ਕੁੱਟਮਾਰ ਵੀ ਨਹੀਂ ਸੀ ਹੋਈ। ਫਿਰ ਬਾਕੀਆਂ ਕੁੜੀਆਂ ਦੀ ਕੁੱਟਮਾਰ ਕਰਦੇ ਸੀ, ਹੱਦ ਤੋਂ ਵੱਧ ਕੁੱਟਦੇ ਸੀਗੇ। ਉਹ ਤਾਂ ਬਾਬਾ ਜੀ ਦੇ ਰਾਹੀਂ ਹੋਈ ਆ ਵਾਪਸੀ, ਨਹੀਂ ਤਾਂ ਮੈਨੂੰ ਇੰਡੀਆ ਆਉਣ ਦੀ ਕੋਈ ਆਸ ਨਹੀਂ ਸੀਗੀ। ਉਹਨਾਂ ਨੇ ਮੈਨੂੰ ਇਹੀ ਕਿਹਾ ਸੀ, ਕਹਿੰਦੇ ਤੂੰ ਇੰਡੀਆ ਚੱਲੀ ਆ, ਮਤਲਬ ਕਿ ਅਬੂ ਧਾਬੀ ਦੀ ਟਿਕਟ ਸੀਗੀ। ਕਹਿੰਦੇ ਨਹੀਂ, ਤੂੰ ਇੰਡੀਆ ਚੱਲੀ ਆ। ਜਦੋਂ ਟਿਕਟ ਦੇਖੀ ਫਿਰ ਪਤਾ ਲੱਗਾ ਸੀਗਾ ਵੀ ਮੈਨੂੰ ਦੁਬਈ ਏਜੰਟ ਦੇ ਕੋਲ ਭੇਜਣ ਲੱਗੇ ਸੀ। ਇੱਕ ਕੁੜੀ ਆਈ ਸੀ ਮੇਰੇ ਕੋਲ ਪਾਸਪੋਰਟ ਫੜਨ। ਉਹ ਕੁੜੀ ਵੀ ਮਤਲਬ ਕਿ ਏਜੰਟ ਨੇ ਹੀ ਉਹਨੂੰ ਭੇਜਿਆ ਸੀਗਾ। ਕਹਿੰਦਾ ਇਹ ਕੁੜੀ ਦਾ ਪਾਸਪੋਰਟ ਫੇਲਾ ਖੋਹ ਲਾ ਵੀ ਇਹਨੂੰ ਇੰਡੀਆ ਨਹੀਂ ਵਾਪਸ ਭੇਜਣਾ। ਉਹਨੇ ਮੇਰਾ ਪਿੱਛਾ ਕੀਤਾ, ਮੈਂ ਉਹਨੂੰ ਦੇਖ ਲਿਆ ਸੀ ਪਰ ਉਹਨੇ ਨਹੀਂ ਸੀ ਮੈਨੂੰ ਦੇਖਿਆ। ਮੈਂ ਇਹੀ ਸਮਝਾਇਆ, ਮੈਂ ਕਿਹਾ ਦੇਖ ਮੈਂ ਤਾਂ ਇੱਥੇ ਬਹੁਤ ਮਾੜੇ ਹਾਲਾਤਾਂ 'ਚ ਆ ਵੀ ਤੂੰ ਨਾ, ਕਹਿੰਦੀ ਮੈਂ ਵੀ ਏਜੰਟ ਦੇ ਘਰ ਫਸੀ ਆ ਵੀ ਮੈਨੂੰ ਵੀ ਨਹੀਂ ਫੋਨ ਤੇ ਕਰ ਵੀ ਨਹੀਂ ਕਰਨ ਦਿੰਦੇ ਗੇ। ਤਾਂ ਕਹਿੰਦੀ ਫਿਰ ਮੈਂ ਉਹਨੂੰ ਇਹ ਗੱਲ ਕਹੀ, ਮੈਂ ਕਿਹਾ ਚਲੋ ਆਪਾਂ ਦੋਨੇ ਜਣੀਆਂ ਇੰਡੀਆ ਚੱਲ ਜਾਂਦੀਆਂ। ਹਾਂਜੀ, ਫਿਰ ਉਹਨੂੰ ਵੀ ਨਾਲ ਲੈ ਕੇ ਆਏ। ਮੈਂ ਕੁੜੀਆਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਵੀ ਇੱਥੇ ਅੱਧੀ ਖਾਣੀ ਮਨਜ਼ੂਰ ਹੈ, ਵਾਪਸ ਨਾ ਜਾਓ। ਮੈਂ ਤਾਂ ਘਰ ਦੀ ਗਰੀਬੀ ਵਾਸਤੇ ਗਈ ਸੀਗੀ, ਮੈਂ ਕਿਹਾ ਮੈਂ ਘਰ ਦੀ ਗਰੀਬੀ ਕੱਢ ਦੂੰਗੀ।
ਇਹਦੇ ਲੜਕੀ ਦੇ ਪਿਤਾ 9 ਸਾਲ ਪਹਿਲਾਂ ਇਸ ਦੁਨੀਆ ਤੋਂ ਚਲੇ ਗਏ ਸੀ ਤੇ ਇਹਦੇ ਘਰ ਵਿੱਚ ਵੱਡੀ ਹੋਣ ਕਰਕੇ ਇਹ ਲੜਕੀ ਜਿਹੜਾ ਸੀ ਘਰਦਿਆਂ ਨੇ ਫੈਸਲਾ ਲਿਆ, ਕੋਈ ਇਹਨਾਂ ਨੂੰ ਪਿੰਡ ਮਹਿਤਪੁਰ ਤੋਂ ਕੋਈ ਇਹਨਾਂ ਦੀ ਲੜਕੀ ਮਿਲੀ ਜਿਹਨੇ ਕਿਹਾ ਕਿ ਅਸੀਂ ਤੁਹਾਨੂੰ ਦੁਬਈ 'ਚ ਭੇਜ ਦਿੰਦੇ ਹਾਂ, ਤੇਰੀ 23,000 ਤਨਖਾਹ ਹੋਊਗੀ। ਫਿਰ ਇਹਦੇ ਕੋਲ 30,000 ਰੁਪਈਆ ਲੈ ਕੇ ਇਹਨੂੰ ਦੁਬਈ 'ਚ ਭੇਜ ਦਿੱਤਾ, ਕਿਉਂਕਿ ਜਿਹੜੀ ਹੈਗੀ ਹੈ ਟਿਕਟ ਹੀ ਲੱਗਦੀ ਹੈ ਥੋੜ੍ਹਾ ਵੀਜ਼ਾ ਲਵਾ ਕੇ। ਉਹ ਉੱਥੋਂ ਦੁਬਈ ਤੋਂ ਇਹਨਾਂ ਨੂੰ 8 ਦਿਨ ਰੱਖ ਕੇ ਫਿਰ ਇਹਨੂੰ Mascat ਲੈ ਗਏ। Mascat ਲਿਜਾ ਕੇ ਇਹਦੇ ਕੋਲ ਪਾਸਪੋਰਟ ਖੋਹ ਲਿਆ। ਇਹਨੂੰ ਕੰਮ ਤੇ ਜਿਹੜਾ ਹੈਗਾ ਉਹੋ ਜਿਹਾ ਲਾਇਆ, ਖਾਣੇ ਪੀਣੇ ਦਾ ਜਿਸ ਤਰ੍ਹਾਂ ਹੁੰਦਾ ਉੱਧਰ ਉਹਨਾਂ ਦਾ ਖਾਣਾ ਹੋਰ ਆ। ਸੋ ਇਹਨਾਂ ਨੂੰ ਟੌਰਚਰ ਕਰਦੇ ਰਹੇ। ਸੋ ਇਹਨਾਂ ਦੇ ਘਰਦਿਆਂ ਨੇ ਇੱਥੇ ਸੰਪਰਕ ਕੀਤਾ ਤੇ ਤਕਰੀਬਨ 2 ਮਹੀਨੇ ਪਹਿਲਾਂ ਇਹ ਸਾਡੇ ਕੋਲ ਆਏ ਤੇ ਅਸੀਂ ਉਹ ਜਿਹੜੇ ਏਜੰਟ ਸੀ ਉਹਨਾਂ ਦੇ ਉੱਤੇ ਜਿਹੜਾ ਹੈਗਾ ਇਹ ਵਿਦੇਸ਼ ਮੰਤਰਾਲੇ ਨੇ ਇਹਨਾਂ ਤੇ ਉਹਨਾਂ ਤੇ ਸ਼ਿਕੰਜਾ ਕੱਸਿਆ ਥੋੜ੍ਹਾ, ਉਹਨਾਂ ਨਾਲ ਲੜਕੀ ਦੇ ਨਾਲ ਸੰਪਰਕ ਦੇ ਵਿੱਚ ਆਏ। ਸੋ ਉਦੋਂ ਬਾਅਦ ਜਿਹੜਾ ਹੈ ਇਹ ਲੜਕੀ 2 ਮਹੀਨੇ ਪਿੱਛੋਂ ਵਾਪਸ ਆਈ ਹੈ। ਸੋ ਸਾਡਾ ਤਾਂ ਕਹਿਣ ਦਾ ਹੀ ਮਕਸਦ ਹੈ ਕਿ ਇਹੋ ਜਿਹੇ ਜਿਹੜੇ ਗੁੰਮਰਾਹ ਕਰਨ ਵਾਲੇ ਏਜੰਟ ਆ ਜਾਂ ਉਹ ਲੜਕੀਆਂ, ਕਿਸੇ ਨੂੰ ਹੁੰਦਾ ਕੀ ਹੈ ਕਿ ਜਦੋਂ ਇੱਕ ਫਸ ਜਾਂਦਾ ਫਿਰ ਦੂਸਰੇ ਨੂੰ ਉਹ ਫਸਾ ਦਿੰਦਾ ਤੇ ਆਪ ਉਹਦੇ ਵਿੱਚੋਂ ਛੁੱਟ ਜਾਂਦਾ ਤੇ ਦੂਸਰੇ ਨੂੰ ਉੱਥੇ ਉਹ ਜਿਹੜਾ ਹੈ ਉਹਦੀ ਜਗ੍ਹਾ ਤੇ ਲੈ ਲੈਂਦੇ ਆ। ਸੋ ਇਹੋ ਜਿਹੇ ਕਹਿ ਕਹਾ ਕੇ ਝੂਠੇ ਜਿਹੜੇ ਹੈਗੇ ਆ ਇਹੋ ਜਿਹੇ ਸੁਪਨੇ ਦਿਖਾ ਕੇ ਵੀ ਤੁਹਾਨੂੰ ਇੰਨੀ ਤਨਖਾਹ ਮਿਲੂਗੀ, ਗਰੀਬ ਲਾਲਚ ਚ ਆ ਜਾਂਦਾ। ਸਾਡੀ ਹੱਥ ਜੋੜ ਕੇ ਬੇਨਤੀ ਹੈ, ਖਾਸ ਕਰਕੇ ਆ Mascat ਜਾਣ ਵਾਲੀਆਂ ਲੜਕੀਆਂ ਨੂੰ, ਦੁਬਈ ਜਾਣ ਵਾਲੀਆਂ ਲੜਕੀਆਂ ਨੂੰ, ਜਿਹੜੇ ਐਜ ਏ ਜਿਹੜਾ ਹੈ ਬਿਨਾਂ ਵਰਕ ਪਰਮਿਟ ਤੋਂ, ਬਿਨਾਂ ਵੀ ਜਿਹੜੇ ਹੈ ਉਹ ਨਹੀਂ ਜਾਣਾ ਚਾਹੀਦਾ। ਏਜੰਟਾਂ ਦੇ ਝਾਂਸੇ ਵਿੱਚ ਨਹੀਂ ਆਉਣਾ ਚਾਹੀਦਾ, ਕਿਉਂਕਿ ਏਜੰਟ ਕਹਿੰਦੇ ਕੁਛ ਆ, ਕਰਦੇ ਕੁਛ ਆ। ਜਦੋਂ ਇੱਥੇ ਬੱਚਾ ਫਸ ਜਾਂਦਾ ਤੇ ਫਿਰ ਇੱਥੇ ਪਰਿਵਾਰ ਵਾਸਤੇ, ਜਿਹੜੇ ਪਹਿਲਾਂ ਹੀ ਗਰੀਬ ਹੁੰਦੇ ਆ, ਉਹਨਾਂ ਵਾਸਤੇ ਬੜਾ ਔਖਾ ਹੋ ਜਾਂਦਾ। ਸੋ ਇਸ ਵਾਸਤੇ ਅਸੀਂ ਖਾਸ ਕਰਕੇ ਜਿਹੜੀਆਂ ਵੀ ਸਾਡੀਆਂ ਬੀਬੀਆਂ ਮਾਸਕਟ ਜਾਂ ਇਹਨਾਂ ਅਰਬ ਮੁਲਕਾਂ ਦੇ ਵਿੱਚ ਜਾਣ ਨੂੰ ਜਾਣਾ ਚਾਹੁੰਦੇ ਆ, ਉਹ ਕਿਸੇ ਜਿਹੜਾ ਹੈ ਵਰਕ ਪਰਮਿਟ ਤੋਂ ਬਿਨਾਂ ਨਾ ਜਾਣ, ਤੇ ਕਿਉਂਕਿ ਇੱਥੇ ਬਹੁਤ ਕੁਝ ਜਿਹੜੀਆਂ ਪਹਿਲਾਂ ਹੀ ਬਹੁਤ ਠੱਗੀਆਂ ਹੋ ਰਹੀਆਂ।